ਸੋ ਇੱਥੇ ਮੀਡੀਆ ਵਾਲੇ ਵੀ ਬੈਠੇ ਹੋਣੇ ਆ, ਇੱਥੇ ਸਾਡੇ ਸੀਆਈਡੀ ਡਿਪਾਰਟਮੈਂਟ ਵੀ ਬੈਠਾ ਹੋਣਾ ਵਾ। ਸੋ ਮੈਂ ਸਤਿਗੁਰੂ ਕਬੀਰ ਟਾਈਗਰ ਫੋਰਸ ਤੋਂ ਅਰੁਣ ਸੰਦਲ ਇਹ ਪੁਲਿਸ ਪ੍ਰਸ਼ਾਸਨ ਨੂੰ ਚੇਤਾਵਨੀ ਦਿੰਦਾ ਕਿ ਜੇ ਇਸ ਪਰਿਵਾਰ ਨੂੰ ਇਨਸਾਫ ਨਾ ਮਿਲਿਆ ਤੇ ਜਿਹੜਾ ਇਹ ਪ੍ਰੋਟੈਸਟ ਹੈ, ਇਹ ਪੰਜਾਬ ਲੈਵਲ ਤੇ ਜਾਊਗਾ। ਇਹ ਸਰਕਾਰ ਦੀਆਂ ਧੱਜੀਆਂ ਉਡਾ ਕੇ ਰੱਖ ਦੂਗਾ ਤੇ ਉਸ ਪੁਲਿਸ ਪ੍ਰਸ਼ਾਸਨ ਦੇ ਮੌਕੇ ਦੇ ਅਫਸਰਾਂ ਦੀਆਂ ਨੌਕਰੀਆਂ ਖਾ ਜਾਣੀਆਂ ਜੇ ਇਹਨਾਂ ਦੇ ਬੱਚਿਆਂ ਨੂੰ ਇਨਸਾਫ ਨਾ ਮਿਲਿਆ। ਕਿਉਂਕਿ ਇਸ ਤੋਂ ਵੱਡਾ ਦੁੱਖ ਦਰਦ ਮੈਨੂੰ ਨਹੀਂ ਲੱਗਦਾ ਕਿ ਕਿਸੇ ਇਨਸਾਨ ਦੇ ਲਈ ਇਸ ਤੋਂ ਵੱਡਾ ਕੋਈ ਦੁੱਖ ਹੋ ਸਕਦਾ, ਜਿਹਦਾ ਜਵਾਨ ਬੱਚਾ ਦਹਿਸ਼ਤ ਦਾ ਸ਼ਿਕਾਰ ਹੋ ਗਿਆ ਹੋਵੇ। ਉਸ ਤੋਂ ਬਾਅਦ ਵੀ ਸਾਨੂੰ ਧਰਨੇ ਉਹਨੂੰ ਇਨਸਾਫ ਦਿਲਾਉਣ ਦੇ ਲਈ ਸਾਨੂੰ ਇੰਨੀ ਧੁੱਪ ਦੇ ਵਿੱਚ ਧਰਨਿਆਂ ਤੇ ਬਹਿਣਾ ਪਵੇ।
ਦੇਖੋ, ਪਹਿਲੀ ਗੱਲ, ਅੱਜ ਦਾ ਜਿਹੜਾ ਇਹ ਧਰਨਾ ਚੱਲ ਰਿਹਾ ਹੈ, ਇਹ ਕੋਈ ਸਿਆਸੀ ਧਰਨਾ ਨਹੀਂ ਹੈ। ਇੱਕ ਪਰਿਵਾਰ ਜਿਹਦਾ ਨੌਜਵਾਨ ਬੇਟਾ ਸਰੇਆਮ ਕਤਲ ਕਰ ਦਿੱਤਾ ਗਿਆ ਔਰ ਦੂਸਰੇ ਬੱਚੇ ਆ ਜਿਹੜੇ ਉਹ ਬੁਰੀ ਹਾਲਤ ਦੇ ਵਿੱਚ ਜ਼ਖਮੀ ਪਏ ਆ। ਅੱਜ ਉਸ ਪਰਿਵਾਰ ਦੇ ਉਹਨਾਂ ਨੂੰ ਇਨਸਾਫ ਦੀ ਮੰਗ ਦੇ ਲਈ ਅੱਜ ਪਰਿਵਾਰ ਨੇ ਸਾਰੇ ਮਹੱਲੇਦਾਰ ਜਿਹੜੇ ਇਕੱਠੇ ਹੋ ਕੇ ਅੱਜ ਦਾ ਪ੍ਰੋਟੈਸਟ ਕਰ ਰਹੇ ਆ। ਇਹ ਕੋਈ ਪੋਲੀਟੀਕਲ ਧਰਨਾ ਨਹੀਂ ਹੈ। ਅਸੀਂ ਬੀਇੰਗ ਇਲਾਕੇ ਦੇ ਨੁਮਾਇੰਦੇ, ਇੱਕ ਸਮਾਜ ਦੇ ਚਿੰਤਨ ਹੁੰਦੇ ਆ, ਸਾਰੇ ਅੱਜ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ ਦੇ ਵਿੱਚ ਆਏ ਆ। ਦੇਖੋ, ਸਾਰਿਆਂ ਨਾਲੋਂ ਵੱਡੀ ਗੱਲ ਹੈ ਕਿ ਜਿਸ ਦਿਨ ਵਰੁਣ ਦਾ ਭੋਗ ਸੀਗਾ, ਇਲਾਕੇ ਦੇ ਮੰਤਰੀ ਸਾਹਿਬ ਬੜੇ ਵੱਡੇ ਵੱਡੇ ਉੱਥੇ ਆ ਕੇ ਹੌਸਲੇ ਵੀ ਦੇ ਕੇ ਗਏ, ਵੱਡੀਆਂ ਵੱਡੀਆਂ ਗੱਲਾਂ ਵੀ ਕਰਕੇ ਗਏ। ਪਰ ਅੱਜ ਉਹੀ ਪਰਿਵਾਰ, ਕੀ ਜ਼ਰੂਰਤ ਪੈ ਗਈ? ਅਗਰ ਮੰਤਰੀ ਸਾਹਿਬ ਆ ਕੇ ਇਹਨਾਂ ਨੂੰ ਹੌਸਲਾ ਦੇ ਰਹੇ ਆ ਤਾਂ ਪਰਿਵਾਰ ਨੂੰ ਕੀ ਲੋੜ ਪੈ ਗਈ ਕਿ ਅੱਜ ਪਰਿਵਾਰ ਸੜਕ ਦੇ ਉੱਤੇ ਆ ਕੇ ਬੈਠਾ? It means ਦੋਹਰੀ ਰਾਜਨੀਤੀ ਹੋ ਰਹੀ ਹੈ। ਪਰਿਵਾਰ ਦੇ ਮੂੰਹ ਦੇ ਉੱਤੇ ਕੋਈ ਗੱਲਾਂ ਹੋ ਰਹੀਆਂ ਔਰ ਪਿੱਠ ਦੇ ਉੱਤੇ ਕਿਸੇ ਤਰੀਕੇ ਦੀ ਜਿਹੜੀ ਹੈ ਪਿੱਛੋਂ ਸਿਫਾਰਸ਼ਾਂ ਚੱਲ ਰਹੀਆਂ। ਸੋ ਇਹ ਦੋਹਰਾ ਚਿਹਰਾ ਨਹੀਂ ਚੱਲਣਾ। ਅੱਜ ਪੂਰੇ ਪੰਜਾਬ ਦੇ ਵਿੱਚ ਜਗ੍ਹਾ ਜਗ੍ਹਾ ਕਤਲੋ ਗੈਰਤ ਹੋ ਰਹੀ ਹੈ, ਜਗ੍ਹਾ ਜਗ੍ਹਾ ਜਿਹੜੀ ਗੁੰਡਾਗਰਦੀ ਵਧੀ ਹੈ, ਗੈਂਗਸਟਰਵਾਦ ਵਧਿਆ, ਅੱਜ ਨੌਜਵਾਨਾਂ ਦੇ ਹੌਸਲੇ ਵਧ ਰਹੇ ਆ। ਸੋ ਇਹ ਸਮੁੱਚੀ ਸਰਕਾਰ, ਕਿਉਂਕਿ ਸਾਰਾ ਆਪੋਜੀਸ਼ਨ ਹੈ, ਪਿਛਲੇ ਲੰਬੇ ਸਮੇਂ ਤੋਂ ਇਹ ਕਹਿ ਰਿਹਾ ਹੈ ਕਿ ਗੁੰਡਾਗਰਦੀ ਹੈ ਜਿਹੜੀ ਦਿਨੋਂ ਦਿਨ ਵੱਧ ਰਹੀ ਹੈ, ਲੋਕਾਂ ਤੋਂ ਜਿਹੜੇ ਫਰੋਤੀਆਂ ਲਈਆਂ ਜਾ ਰਹੀਆਂ ਅੱਜ।